ਤੁਹਾਡੇ ਹਾਰਮੋਨਸ ਇੰਬੈਲੈਂਸ ਹੋ ਗਏ, ਕੋਈ ਥਾਇਰਾਇਡ ਵਗੈਰਾ ਹੋ ਗਿਆ, ਉਹਦੇ ਕਰਕੇ ਤੁਹਾਡਾ ਮੋਟਾਪਾ ਹੋ ਸਕਦਾ ਹੈ। ਤੁਸੀਂ ਮਿੱਠਾ ਖਾਣ ਦੇ ਜ਼ਿਆਦਾ ਸ਼ੌਕੀਨ ਹੋ, ਉਹ ਬਾਡੀ 'ਚ ਡਿਪੋਜ਼ਿਟ ਹੋਣ ਲੱਗ ਜਾਂਦਾ ਹੈਗਾ। ਲੈਂਦੇ ਹੋ, ਕਿਸੇ ਵੀ ਤਰ੍ਹਾਂ ਦੀ ਪੈਕਟ ਫੂਡ ਲੈ ਰਹੇ ਹੋ, ਉਹਦੇ ਕਰਕੇ ਵੀ ਮੋਟਾਪਾ ਹੋ ਸਕਦਾ ਹੈ। ਖਤਰਨਾਕ ਆਇਲ ਹੈ ਵੀ ਇਹ ਕੈਂਸਰ ਦਾ ਕਾਰਨ ਬਣਦਾ ਹੈ। ਮੋਟਾਪੇ ਦੇ ਰੀਜ਼ਨ ਅਲੱਗ-ਅਲੱਗ ਹੋ ਸਕਦੇ ਨੇ। ਤੁਹਾਨੂੰ ਕੋਈ ਸਟੀਰੋਇਡ, ਕੋਈ ਮੈਡੀਸਨ ਪਹਿਲਾਂ ਲਗਾਤਾਰ ਲੈਂਦੇ ਰਹੇ ਹੋ, ਤੁਹਾਨੂੰ ਕੋਈ ਕੋਵਿਡ ਦੇ ਵਿੱਚ ਕੋਈ ਸਟੀਰੋਇਡ ਜ਼ਿਆਦਾ ਦਿੱਤਾ ਗਿਆ, ਕੋਈ ਬੈਟਨੀਸੋਲ, ਪ੍ਰੈਡਨੀਸੋਲੋਨ, ਕਿਸੇ ਵੀ ਤਰ੍ਹਾਂ ਦਾ ਸਟੀਰੋਇਡ ਜ਼ਿਆਦਾ ਦਿੱਤਾ ਗਿਆ, ਉਹਨਾਂ ਕਰਕੇ ਮੋਟਾਪਾ ਹੋ ਸਕਦਾ ਹੈ। ਕੋਈ ਤੁਹਾਡੇ ਹਾਰਮੋਨਸ ਇੰਬੈਲੈਂਸ ਹੋ ਗਏ, ਕੋਈ ਥਾਇਰਾਇਡ ਵਗੈਰਾ ਹੋ ਗਿਆ, ਉਹਦੇ ਕਰਕੇ ਤੁਹਾਡਾ ਮੋਟਾਪਾ ਹੋ ਸਕਦਾ ਹੈ। ਲੇਜੀ ਲਾਈਫ ਸਟਾਈਲ ਕਰਕੇ ਹੋ ਸਕਦਾ, ਤੁਸੀਂ ਫਿਜ਼ੀਕਲ ਐਕਟਿਵ ਨਹੀਂ ਹੈਗੇ, ਤੁਸੀਂ ਮਿੱਠਾ ਖਾਣ ਦੇ ਜ਼ਿਆਦਾ ਸ਼ੌਕੀਨ ਹੋ, ਉਹ ਬਾਡੀ 'ਚ ਡਿਪੋਜ਼ਿਟ ਹੋਣ ਲੱਗ ਜਾਂਦਾ ਹੈਗਾ। ਠੀਕ ਹੈ, ਜਿੰਨਾ ਵੀ ਤੁਸੀਂ ਮਿੱਠਾ ਲੈ ਰਹੇ ਹੋ, ਕੋਈ ਵੀ ਤੁਸੀਂ ਪੈਕਟ ਫੂਡ ਲੈਂਦੇ ਹੋ, ਕਿਸੇ ਵੀ ਤਰ੍ਹਾਂ ਦੀ ਪੈਕਟ ਫੂਡ ਲੈ ਰਹੇ ਹੋ, ਉਹਦੇ ਕਰਕੇ ਵੀ ਮੋਟਾਪਾ ਹੋ ਸਕਦਾ ਹੈ। ਅੱਜ ਕੱਲ੍ਹ ਪਾਮ ਆਇਲ ਹਰ ਇੱਕ ਚੀਜ਼ ਦੇ ਵਿੱਚ ਪਾਇਆ ਜਾ ਰਿਹਾ ਹੈ। ਕੋਈ ਵੀ ਬਿਸਕਿਟ ਨੇ, ਭੁਜੀਆ, ਹਰ ਚੀਜ਼ ਦੇ ਵਿੱਚ ਪਾਮ ਆਇਲ ਪਾਇਆ ਜਾ ਰਿਹਾ। ਪਾਮ ਆਇਲ ਇੱਕ ਇੰਨਾ ਖਤਰਨਾਕ ਆਇਲ ਹੈ ਵੀ ਇਹ ਕੈਂਸਰ ਦਾ ਕਾਰਨ ਬਣਦਾ ਹੈ ਅਤੇ ਵਰਲਡ ਦੇ ਜਿਹੜੇ ਬਾਕੀ ਕੰਟਰੀਜ਼ ਨੇ, ਸਾਰੇ ਕਿਤੇ ਬੈਨ ਹੈ, ਪਰ ਆਪਣੇ ਇੰਡੀਆ ਦੇ ਵਿੱਚ ਇਹ ਧੜੱਲੇ ਨਾਲ ਹਰ ਇੱਕ ਚੀਜ਼ ਦੇ ਵਿੱਚ ਪਾਇਆ ਜਾਂਦਾ ਹੈਗਾ।